ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ, ਅਗਰ ਤੁਹਾਡੇ ਪੱਟ ਦੇ ਅਗਲੇ ਪਾਸੇ ਜਾਂ ਫਿਰ ਸਾਈਡ ਵਾਲੇ ਪਾਸੇ ਦਰਦ ਹੈ ਜਾਂ ਕੀੜੀਆਂ ਚੱਲਦੀਆਂ ਨੇ ਜਾਂ ਜਿਵੇਂ ਮੱਚਦਾ ਹੈ, ਤਾਂ ਆਪਾਂ ਕਿਹੜੀਆਂ ਕਸਰਤਾਂ ਕਰ ਸਕਦੇ ਹਾਂ। ਦਰਅਸਲ ਹੁੰਦਾ ਕੀ ਹੈ, ਆਪਣੇ ਲੰਬਰ ਲੈਵਲ ਦੇ ਪੰਜ ਮਣਕੇ ਹੁੰਦੇ ਆ, L1 ਤੋਂ L5, L2 ਔਰ L3 ਤੋਂ ਇੱਕ ਨਰਵ ਨਿਕਲ ਕੇ ਆਉਂਦੀ ਹੈ ਜਿਸ ਨੂੰ ਕਿਹਾ ਜਾਂਦਾ LFCN, ਯਾਨੀ ਕਿ ਲੇਟਰਲ ਫੇਮੋਰਲ ਕਿਊਟੇਨੀਅਸ ਨਰਵ। ਉਹ ਉੱਥੋਂ ਨਿਕਲ ਕੇ ਆਉਂਦੀ ਆ। ਇਹ ਇੱਕ ਸੈਂਸਰੀ ਨਰਵ ਹੈ, ਇਹ ਮੋਟਰ ਨਰਵ ਨਹੀਂ ਹੈ, ਯਾਨੀ ਕਿ ਇਹ ਆਪਣੀ ਸਿਰਫ ਸੈਂਸੇਸ਼ਨਸ ਨੂੰ ਪਤਾ ਲੱਗਦਾ ਆਪਾਂ ਨੂੰ। ਆਪਣੇ ਇਨਗੁਆਈਨਲ ਲਿਗਾਮੈਂਟ ਹੁੰਦਾ, ਜਿੱਥੋਂ ਉਸ ਜਗ੍ਹਾ ਤੋਂ ਆਪਣੀ ਇਹ ਨਰਵ ਦਬ ਜਾਂਦੀ ਹੈ ਔਰ ਆਪਣੇ ਇਸ ਜਗ੍ਹਾ ਤੇ ਇਦਾਂ ਲੱਗਦਾ ਜਿਵੇਂ ਕੀੜੀਆਂ ਚੱਲਦੀਆਂ, ਇਦਾਂ ਲੱਗਦਾ ਜਿਵੇਂ ਜਲਦਾ ਔਰ ਇਦਾਂ ਲੱਗਦਾ ਜਿਵੇਂ ਇੱਥੇ ਆਪਣੇ ਹਲਕਾ ਹਲਕਾ ਦਰਦ ਹੁੰਦਾ। ਦਰਅਸਲ ਇਸ ਨੂੰ ਠੀਕ ਕਰਨ ਲਈ ਆਸਾਨ ਕਸਰਤਾਂ ਤੁਹਾਨੂੰ ਜਲਦੀ ਦੱਸਾਂਗੇ, ਪਰ ਇਹ ਹੁੰਦਾ ਕਿਉਂ ਆ? ਜਿਹੜੇ ਲੋਕ ਬਹੁਤ ਜ਼ਿਆਦਾ ਟਾਈਟ ਪੈਂਟ ਪਾਉਂਦੇ ਆ ਇੱਥੋਂ, ਜਾਂ ਫਿਰ ਪ੍ਰੈਗਨੈਂਟ ਵੂਮਨ, ਜਾਂ ਫਿਰ ਸ਼ੂਗਰ ਜਾਂ ਫਿਰ ਥਾਇਰਾਇਡ ਦੇ ਪੇਸ਼ੈਂਟਸ ਦੇ ਵਿੱਚ ਇਹ ਜ਼ਿਆਦਾਤਰ ਦੇਖਿਆ ਗਿਆ ਹੈ, ਕਿਉਂਕਿ ਜਦੋਂ ਪ੍ਰੈਗਨੈਂਸੀ ਹੁੰਦੀ ਹੈ ਇਸ ਜਗ੍ਹਾ ਤੇ ਆਪਣੇ ਆਪਣੇ ਜੋ ਭਾਰ ਪੈਂਦਾ ਹੈ ਤਾਂ ਉਹ ਜੋ ਲਿਗਾਮੈਂਟ ਹੈ ਉਹ ਦਬ ਜਾਂਦਾ ਹੈ, ਉਸ ਕਰਕੇ ਨਰਵ ਵੀ ਇਫੈਕਟ ਹੁੰਦੀ ਹੈ ਔਰ ਆਪਣੇ ਇੱਥੇ ਜਲਨ ਔਰ ਦਰਦ ਸ਼ੁਰੂ ਹੋਏਗਾ। ਔਰ ਜਾਂ ਫਿਰ ਜਿਹੜੇ ਬਹੁਤ ਲੋਕ ਓਬੈਸਿਟੀ ਮੀਨਸ ਬਹੁਤ ਮੋਟਾਪਾ ਹੈ, ਉਹਨਾਂ ਦੇ ਵੀ ਇਹ ਸਮੱਸਿਆ ਜ਼ਿਆਦਾ ਨਿਕਲ ਕੇ ਆਉਂਦੀ ਹੈ। 50% ਮਰਦਾਂ 'ਚ, 50% ਔਰਤਾਂ 'ਚ ਪਾਈ ਜਾਂਦੀ ਹੈ। ਸੋ ਇਸ ਨੂੰ ਠੀਕ ਕਰਨ ਲਈ ਆਸਾਨ ਕਸਰਤਾਂ ਨੇ, ਤੁਸੀਂ ਇਸ ਦੀ ਰੈਗੂਲਰ ਕਸਰਤ ਕਰੋਗੇ ਤਾਂ ਤੁਸੀਂ ਇਸ ਤੋਂ ਬਚ ਸਕਦੇ ਹੋ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ Dr.Gursher Singh Saran। ਪਿਛਲੇ 10 ਸਾਲ ਤੋਂ ਅਸੀਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ ਔਰ ਸਾਡੀ ਇੰਸਟਾਗ੍ਰਾਮ ਆਈਡੀ ਹੈ S Hari Singh Saran physiotherapy ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ। ਸਾਨੂੰ ਤੁਸੀਂ ਉੱਥੇ ਫੋਲੋ ਕਰ ਸਕਦੇ ਹੋ ਔਰ ਸਾਡਾ YouTube channel Dr.Gursher Vlogs ਜੋ ਤੁਸੀਂ ਦੇਖ ਰਹੇ ਹੋ, ਇਸ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰੋ, ਔਰ ਕਿਉਂਕਿ ਅਸੀਂ ਰੋਜ਼ਾਨਾ ਇਸ ਤੇ ਹੈਲਥ ਰਿਗਾਰਡਿੰਗ ਰੋਜ਼ ਇੱਕ ਨਾ ਇੱਕ ਵੀਡੀਓ ਅਪਲੋਡ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਔਰ ਸਾਡਾ Facebook ਤੇ ਪੇਜ ਹੈ S Hari Singh Saran physiotherapy clinic ਦੇ ਨਾਮ ਤੇ, ਤੁਸੀਂ ਸਾਨੂੰ ਉੱਥੇ ਵੀ ਫੋਲੋ ਕਰ ਸਕਦੇ ਹੋ। ਸੋ ਆਓ ਸ਼ੁਰੂ ਕਰਦੇ ਹਾਂ ਆਸਾਨ ਕਸਰਤ।
ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਕਰਨ ਲੱਗੇ ਹਾਂ ਆਪਾਂ, ਸਭ ਤੋਂ ਪਹਿਲਾਂ ਆਪਾਂ ਕਰਾਂਗੇ ਸਟ੍ਰੈਚਿੰਗ। ਸਟ੍ਰੈਚਿੰਗ ਕੀ ਕਰਾਂਗੇ ਆਪਾਂ? ਕੁਆਡ੍ਰਿਸੈਪ ਮਸਲ ਨੂੰ ਸਟ੍ਰੈਚ ਕਰਾਂਗੇ। ਆਪਾਂ ਇਦਾਂ ਸਾਈਡ ਲਾਈਨ ਚ ਆ ਜਾਂਗੇ ਔਰ ਇਥੋਂ ਪੈਰ ਨੂੰ ਫੜ ਕੇ ਆਪਾਂ ਪਿੱਛੇ ਨੂੰ ਖਿੱਚ ਦੇਣਾ ਹੈ, ਜਿੰਨਾ ਖਿੱਚਿਆ ਜਾਏਗਾ, ਔਰ ਇਸ ਜਗ੍ਹਾ ਤੇ ਆਪਣੀ ਖਿੱਚ ਪਏਗੀ। 10 second hold, then relax. So then ਫਿਰ ਆਪਾਂ ਪਿੱਛੇ ਲੈ ਜਾਵਾਂਗੇ, 10 ਸੈਕਿੰਡ ਹੋਲਡ, 1 2 3 4 5 6 7 8 9 10, then relax. ਪੱਟ ਤੇ ਖਿੱਚ ਪਏਗੀ। ਇਸ ਨੂੰ ਤੁਸੀਂ 3 ਤੋਂ 4 ਵਾਰੀ ਕਰਨਾ ਹੈ, ਦੋਨੋਂ ਸਾਈਡ ਕਰਨਾ ਹੈ, ਚਾਹੇ ਤੁਹਾਡੇ ਇੱਕ ਸਾਈਡ ਦਰਦ ਹੈ। ਇਹ ਹੋ ਗਈ ਤੁਹਾਡੀ ਪਹਿਲੀ ਕਸਰਤ ਜਿਸ ਨੂੰ ਵਿੱਚ ਆਪਾਂ ਸਟ੍ਰੈਚ ਕੀਤਾ ਕੁਆਡਰਿਸੈਪ। ਦੂਸਰਾ ਕਸਰਤ ਕੀ ਕਰਾਂਗੇ ਆਪਾਂ? ਕੁਆਡਰਿਸੈਪ ਮਸਲ ਨੂੰ ਸਟ੍ਰੈਚ ਕਰਾਂਗੇ। ਆਪਾਂ ਮੰਨ ਲਓ ਇਸ ਜਗ੍ਹਾ ਤੇ ਆਪਣੇ ਦਰਦ ਹੋ ਰਿਹਾ ਜਾਂ ਇਸ ਜਗ੍ਹਾ ਤੇ ਆਪਾਂ ਨੂੰ ਸੈਂਸੇਸ਼ਨਸ ਆਲਟਰਡ ਨੇ, ਯਾਨੀ ਕਿ ਜਲਨ ਹੁੰਦੀ ਹੈ ਪੱਟ ਤੇ। ਇਹ ਪੱਟ ਪਿੱਛੇ ਰਹੇਗਾ, ਇਹ ਆਪਾਂ ਅੱਗੇ ਲੈ ਜਾਵਾਂਗੇ ਇਦਾਂ ਕਰਕੇ ਔਰ ਆਪਾਂ ਇਦਾਂ ਅੱਗੇ ਜਾਣ ਦੀ ਕੋਸ਼ਿਸ਼ ਕਰਾਂਗੇ, ਪੂਰਾ ਥੱਲੇ ਚਲੇ ਜਾਵਾਂਗੇ, ਇਸ ਜਗ੍ਹਾ ਤੇ ਖਿੱਚ ਪਏਗੀ। ਦੁਬਾਰਾ ਦੇਖੋ ਧਿਆਨ ਨਾਲ, ਆਪਾਂ ਇਦਾਂ ਬੈਠ ਗਏ, ਆਪਾਂ ਇਦਾਂ ਬੈਠਾਂਗੇ ਔਰ ਆਪਾਂ ਅੱਗੇ ਜਾਵਾਂਗੇ ਇਦਾਂ ਥੱਲੇ, ਇਸ ਜਗ੍ਹਾ ਤੇ ਖਿੱਚ ਪਏਗੀ। ਇੱਥੇ ਆਪਾਂ 10 ਸੈਕਿੰਡ ਹੋਲਡ, 1 2 3 4 5 6 7 8 9 10, ਫਿਰ ਵਾਪਸ, ਫਿਰ ਅੱਗੇ ਜਾਵਾਂਗੇ, 1 2 3 4 5 6 7 8 9 10, ਫਿਰ ਵਾਪਸ। ਇਹ ਤੁਸੀਂ 3 ਤੋਂ 4 ਵਾਰ ਇੱਧਰ, 3 ਤੋਂ 4 ਵਾਰ ਇੱਧਰ। ਇਹ ਹੋ ਗਈ ਦੂਜਾ ਸਟ੍ਰੈਚ। ਹੁਣ ਤੀਜਾ ਸਟ੍ਰੈਚ ਕੀ ਕਰਾਂਗੇ ਆਪਾਂ? ਸਾਈਡ ਲਾਈਨ 'ਚ ਪੈ ਜਾਵਾਂਗੇ ਇਦਾਂ ਕਰਕੇ ਔਰ ਇੱਕ ਲੱਤ ਆਪਾਂ ਮੋੜ ਦਾਂਗੇ ਔਰ ਇਹ ਲੱਤ ਆਪਾਂ ਬਿਲਕੁਲ ਪਿੱਛੇ ਢਿੱਲੀ ਛੱਡ ਦਾਂਗੇ, ਜਿੰਨੀ ਵੱਧ ਤੋਂ ਵੱਧ ਛੱਡ ਸਕਦੇ ਹਾਂ। ਇਸ ਜਗ੍ਹਾ ਤੇ ਖਿੱਚ ਪਏਗੀ ਬਹੁਤ ਜ਼ਿਆਦਾ ਔਰ ਦੇਖੋ ਧਿਆਨ ਨਾਲ ਤੁਸੀਂ, ਆਪਾਂ ਉੱਪਰ ਹੋ ਕੇ ਦਿਖਾ ਦਿੰਦਾ ਥੋੜਾ ਜਿਹਾ। ਇਹ ਲੱਤ ਬਿਲਕੁਲ ਪਿੱਛੇ ਛੱਡ ਦੇਣੀ ਹੈ ਇਦਾਂ ਸਾਈਡ ਲਾਈਨ 'ਚ ਔਰ ਇੱਥੇ ਆਪਾਂ 10 ਗਿਣਨੇ ਆ, ਫਿਰ ਆਪਾਂ ਵਾਪਸ ਆ ਜਾਣਾ। ਫਿਰ ਆਪਾਂ ਪਿੱਛੇ ਜਾਵਾਂਗੇ, ਫਿਰ ਇੱਥੇ ਆਪਾਂ 10 ਗਿਣਾਂਗੇ, ਫਿਰ ਆਪਾਂ ਪਿੱਛੇ ਆ ਜਾਣਾ, ਫਿਰ ਆਪਾਂ ਪਿੱਛੇ ਗਏ। ਧਿਆਨ ਨਾਲ ਦੇਖੋ, ਲੱਤ ਬਿਲਕੁਲ ਢਿੱਲੀ ਛੱਡ ਦੇਣੀ ਹੈ, ਇਸ ਜਗ੍ਹਾ ਤੇ ਸਟ੍ਰੈਚ ਪਏਗਾ ਬਹੁਤ ਜ਼ਿਆਦਾ। ਹੋਲਡ ਕਰਾਂਗੇ 10 ਸੈਕਿੰਡ, 1 2 3 4 5 6 7 8 9 10, then relax. ਇਹ ਵੀ ਤੁਸੀਂ 4 ਤੋਂ 5 ਵਾਰ ਇੱਧਰ, 4 ਤੋਂ 5 ਵਾਰ ਉੱਧਰ। ਇਹ ਹੋ ਗਿਆ ਤੁਹਾਡੀ ਤੀਜਾ ਸਟ੍ਰੈਚ। ਹੁਣ ਚੌਥਾ ਸਟ੍ਰੈਚ ਕੀ ਹੈ? ਆਪਾਂ ਖੜ ਕੇ ਕਰਾਂਗੇ। ਦੇਖੋ ਤੁਸੀਂ, ਆਪਾਂ ਇਦਾਂ ਸਟ੍ਰੈਚ ਕੀ ਹੈ, ਆਪਾਂ ਇਦਾਂ ਖੜ ਕੇ ਇੱਥੋਂ ਪੈਰ ਨੂੰ ਫੜਾਂਗੇ ਔਰ ਇਸ ਨੂੰ ਆਪਾਂ ਪਿੱਛੇ ਨੂੰ ਖਿੱਚ ਦਾਂਗੇ, ਪੂਰੇ ਪੱਟ ਨਾਲ ਲਾਉਣ ਦੀ ਕੋਸ਼ਿਸ਼ ਪਿੱਛੇ, ਔਰ ਇਸ ਨੂੰ ਪਿੱਛੇ ਲੈ ਕੇ ਜਾਵਾਂਗੇ ਤਾਂ ਪੱਟ 'ਚ ਖਿੱਚ ਪਏਗੀ। 10 second hold, 1 2 3 4 5 6 7 8 9 10, then relax. ਦੂਸਰੀ ਸਾਈਡ ਵੀ ਤੁਹਾਨੂੰ ਕਰਕੇ ਦਿਖਾ ਦਿੰਨੇ ਆ। ਇਦਾਂ ਖੜਾਂਗੇ ਔਰ ਇਦਾਂ ਫੜ ਕੇ ਆਪਾਂ ਸਟ੍ਰੈਚ ਕਰ ਦਾਂਗੇ, ਪਿੱਛੇ ਨੂੰ ਲੈ ਜਾਵਾਂਗੇ, 1 2 3 4 5 6 7 8 9 10। ਜਿਹੜਾ ਇਹ ਗੋਡਾ ਪੂਰਾ ਮੋੜ ਦੇਣਾ ਆਪਾਂ, ਫਰੰਟ ਵਾਲਾ ਪਾਰਟ ਆਪਣਾ ਸਟ੍ਰੈਚ ਹੋਏਗਾ। ਇਹ ਹੋ ਗਿਆ ਚੌਥਾ ਸਟ੍ਰੈਚ। ਹੁਣ ਆਪਾਂ ਗੱਲ ਕਰਨ ਲੱਗੇ ਹਾਂ ਸਟਰੈਂਥਨਿੰਗ ਐਕਸਰਸਾਈਜ਼ ਦੀ। ਉਸ ਦੇ ਲਈ ਕੀ ਕਰਾਂਗੇ? ਸੋ ਉਸ ਦੇ ਲਈ ਨੰਬਰ 1 ਐਕਸਰਸਾਈਜ਼ ਕੀ ਹੈ? ਕਲੈਮ ਸ਼ੈਲਸ। ਆਪਾਂ ਇਦਾਂ ਸਾਈਡ ਲਾਈਨ ਪੈ ਗਏ, ਗਿੱਟੇ ਨਾਲ ਗਿੱਟਾ ਜੋੜ ਲਿਆ ਔਰ ਆਪਾਂ ਉੱਪਰ ਚੱਕ ਰਹੇ ਹਾਂ, 1 2 3 4 5 6 7 8 9
10। ਇਹ ਬਹੁਤ ਜ਼ਿਆਦਾ ਨਹੀਂ ਖੋਲ੍ਹਣਾ, ਇਹ ਬਹੁਤ ਜ਼ਿਆਦਾ ਘੱਟ ਨਹੀਂ ਖੋਲ੍ਹਣਾ, ਨਾਰਮਲ ਜਿਹਾ ਖੋਲ੍ਹਣਾ ਇਦਾਂ ਕਰਕੇ। ਔਰ ਇੱਥੇ ਆਪਾਂ 10 ਗਿਣ ਕੇ ਆਰਾਮ ਕਰਨਾ। ਇਸ ਜਗ੍ਹਾ ਤੇ ਬਹੁਤ ਜ਼ਿਆਦਾ ਸਟ੍ਰੈਚ ਪਏਗਾ। ਇਹ ਹੋਗੀ ਤੁਹਾਡੀ ਪੰਜਵੀਂ ਕਸਰਤ। ਇਹ ਤੁਸੀਂ ਦੋਨੋਂ ਸਾਈਡ ਕਰਨੀ ਹੈ। 10 ਵਾਰੀ ਕਰਕੇ ਆਰਾਮ, ਇਸ ਦੇ ਲਾਓ ਤੁਸੀਂ 4 ਸੈੱਟ। ਇਹ ਹੋਗੀ ਤੁਹਾਡੀ ਪੰਜਵੀਂ। ਛੇਵੀਂ ਕਸਰਤ ਕੀ ਹੈ? ਤੁਸੀਂ ਸਿੱਧੇ ਪੈ ਜਾਓਗੇ ਔਰ ਤੁਹਾਡੀ ਜਿਹੜੀ ਮੰਨ ਲਓ ਖੱਬੀ ਲੱਤ 'ਚ ਇਹ ਹੋ ਰਿਹਾ ਤਾਂ ਇਹ ਲੱਤ ਉੱਪਰ ਚੱਕੋਗੇ ਹਵਾ 'ਚ ਔਰ ਆਪਾਂ ਇਹ ਸਾਈਡ ਤੇ ਲਿਆਵਾਂਗੇ ਅੱਗੇ। ਇੱਥੇ ਆਪਾਂ ਬਿਲਕੁਲ ਪੈਰ ਨਾ ਅੰਦਰ ਮੋੜਨਾ ਨਾ ਸਿੱਧਾ ਕਰਨਾ, ਢਿੱਲਾ ਛੱਡ ਦੇਣਾ। ਇੱਥੇ ਆਪਾਂ ਹੋਲਡ ਕਰਨਾ 10 ਸੈਕਿੰਡ। 1 2 3 4 5 6 7 8 9 10, then ਫਿਰ ਵਾਪਸ ਆ ਜਾਣਾ। ਦੁਬਾਰਾ ਦੇਖੋ ਧਿਆਨ ਨਾਲ, ਲੱਤ ਉੱਪਰ ਚੱਕੀ ਔਰ ਆਪਾਂ ਸਾਈਡ ਤੇ ਲੈ ਗਏ, ਬਾਕੀ ਬਾਡੀ ਸਿੱਧੀ ਰਹੇਗੀ। ਇੱਥੇ ਆਪਾਂ ਹਵਾ 'ਚ ਹੋਲਡ ਕਰ ਦੇਣਾ 10 ਸੈਕਿੰਡ। 1 2 3 4 5 6 7 8 9 10, then relax. ਇਸ ਦੇ ਵੀ ਤੁਸੀਂ ਲਾਓ ਪੂਰੇ 6 ਸੈੱਟ। ਉਸ ਤੋਂ ਬਾਅਦ ਜਿਹੜੀ ਉਸ ਤੋਂ ਅਗਲੀ ਕਸਰਤ ਹੈ, ਫਿਰ ਆਪਾਂ ਸਾਈਡ ਲਾਈਨ 'ਚ ਪੈ ਜਾਣਾ ਹੈ। ਸਾਈਡ ਲਾਈਨ 'ਚ ਪੈ ਕੇ ਨੀਚੇ ਵਾਲਾ ਗੋਡਾ ਮੋੜ ਲੈਣਾ ਔਰ ਆਪਾਂ ਲੱਤ ਉੱਪਰ ਚੱਕ ਦੇਣੀ ਹੈ ਔਰ ਲੱਤ ਅੱਗੇ ਲਿਆਉਣੀ ਹੈ। ਇੱਥੇ ਆਪਾਂ ਹੋਲਡ ਕਰਾਂਗੇ 10 ਸੈਕਿੰਡ। 1 2 3 4 5 6 7 8 9 10, then ਫਿਰ ਵਾਪਸ। ਨੀਚੇ ਵਾਲੀ ਲੱਤ ਮੋੜੀ ਹੋਈ ਆਪਾਂ ਉੱਪਰ ਚੱਕਿਆ ਔਰ ਇੱਥੇ ਆਪਾਂ ਹੋਲਡ ਕਰ ਦੇਣਾ। 1 2 3 4 5 6 7 8 9 10, ਫਿਰ ਵਾਪਸ। ਪਿਛਲੀ ਵਾਲੀ ਐਕਸਰਸਾਈਜ਼ ਵੀ ਦੋਨੋਂ ਸਾਈਡ ਕਰਨੀ ਆ, ਇਹ ਵੀ ਆਪਾਂ ਦੋਨੋਂ ਸਾਈਡ ਕਰਨੀ ਆ। ਇਹ ਹੋਗੀ ਤੁਹਾਡੀ ਉਸ ਤੋਂ ਅਗਲੀ ਕਸਰਤ। ਹੁਣ ਜਿਹੜੀ ਉਦੋਂ ਅਗਲੀ ਕਸਰਤ ਹੈ ਉਹ ਆਪਾਂ ਕੀ ਕਰਾਂਗੇ, ਸਾਈਡ ਲਾਈਨ 'ਚ ਪੈ ਜਾਵਾਂਗੇ ਔਰ then ਲੱਤ ਸਿੱਧੀ ਉੱਪਰ ਚੱਕ ਦੇਣੀ ਆ, ਹਿਪ ਅਬਡਕਸ਼ਨ। ਇੱਥੇ ਆਪਾਂ ਹੋਲਡ ਕਰਨਾ 10 ਸੈਕਿੰਡ। 1 2 3 4 5 6 7 8 9 10, then relax. ਫਿਰ ਉੱਪਰ ਚੱਕ ਦੇਣਾ। 1 2 3 4 5 6 7 8 9 10, then relax. ਇਹ ਵੀ ਤੁਸੀਂ 10 ਵਾਰੀ ਕਰਨਾ, ਦੋਨੋਂ ਸਾਈਡ ਕਰਨਾ। ਹੁਣ ਜਿਹੜੀ ਉਦੋਂ ਅਗਲੀ ਕਸਰਤ ਹੈ, ਆਪਾਂ ਇਦਾਂ ਹੀ ਲੇਟੇ ਆ, ਲੱਤ ਉੱਪਰ ਚੱਕ ਕੇ ਔਰ ਲੱਤ ਪਿੱਛੇ ਹਵਾ 'ਚ ਲਟਾ ਦੇਣੀ ਹੈ ਇਦਾਂ ਕਰਕੇ ਔਰ ਇੱਥੇ ਆਪਾਂ ਹੋਲਡ ਕਰਨਾ 10 ਸੈਕਿੰਡ। 1 2 3 4 5 6 7 8 9 10। ਇਹ ਬਹੁਤ ਔਖੀ ਐਕਸਰਸਾਈਜ਼ ਹੈ, ਧਿਆਨ ਨਾਲ ਕਰਨੀ ਤੁਸੀਂ। ਦੁਬਾਰਾ ਦੇਖੋ ਧਿਆਨ ਨਾਲ, ਲੱਤ ਉੱਪਰ ਚੱਕਤੀ ਔਰ ਪਿੱਛੇ ਲੈ ਗਏ। ਇੱਥੇ ਆਪਾਂ ਹੋਲਡ ਕਰ ਰਹੇ ਹਾਂ 10 ਸੈਕਿੰਡ। 1 2 3 4 5 6 7 8 9 10, then relax. ਇਹ ਵੀ ਤੁਸੀਂ 6 ਤੋਂ 7 ਵਾਰ ਕਰਨੀ ਔਰ ਇਹ ਵੀ ਦੋਨੋਂ ਸਾਈਡ ਕਰਨੀ ਤੁਸੀਂ ਐਕਸਰਸਾਈਜ਼। ਹੁਣ ਜਿਹੜੀ ਉਦੋਂ ਅਗਲੀ ਕਸਰਤ ਹੈ ਉਹ ਕੀ ਹੈ, ਉਹ ਆਪਾਂ ਖੜ ਕੇ ਖੜ ਜਾਣਾ ਹੈ ਇੱਕ ਸਟੈਪ ਤੇ। ਵੀ ਪੌੜੀ ਤੇ ਇਹ ਐਕਸਰਸਾਈਜ਼ ਕਰਨੀ ਹੈ। ਜਿਵੇਂ ਇਦਾਂ ਪੌੜੀ ਤੇ ਖੜ ਕੇ ਔਰ ਮੰਨ ਲਓ ਆਪਣੀ ਸੱਜੀ ਲੱਤ ਦੇ ਵਿੱਚ ਇੱਧਰ ਪੱਟ ਦੇ ਵਿੱਚ ਦਰਦ ਹੈ ਤਾਂ ਆਪਾਂ ਇਹ ਲੱਤ ਥੱਲੇ ਲਮਕਾ ਦੇਣੀ ਹੈ ਔਰ ਇਦਾਂ ਇਦਾਂ ਹਿਲਾਉਂਦੇ ਰਹਿਣਾ ਆਪਾਂ। 1, ਫਿਰ 2, ਫਿਰ 3, ਫਿਰ 4, ਫਿਰ 5, ਫਿਰ 6, ਫਿਰ 7, ਫਿਰ 8, ਫਿਰ 9,
ਫਿਰ 10, then relax. ਇਹ ਤੁਸੀਂ ਬਿਲਕੁਲ ਢਿੱਲੀ ਛੱਡਣੀ ਹੈ ਲੱਤ ਔਰ ਇਧਰਲਾ ਗੋਡਾ ਬਿਲਕੁਲ ਆਪਾਂ ਸਿੱਧਾ ਰੱਖਣਾ ਹੈ, ਇਦਾਂ ਨਹੀਂ ਮੋੜਨਾ, ਬਿਲਕੁਲ ਸਿੱਧਾ ਰੱਖ ਕੇ ਇਹ ਲੱਤ ਬਿਲਕੁਲ ਢਿੱਲੀ ਛੱਡ ਦੇਣੀ, ਇਦਾਂ ਦਾ ਹਿਲਾਉਂਦੇ ਰਹਿਣਾ। ਦੂਸਰੀ ਸਾਈਡ ਵੀ ਇਹ ਕਰਨੀ ਹੈ ਤੁਸੀਂ। ਇਹ ਦੇਖੋ ਧਿਆਨ ਨਾਲ, ਆਪਾਂ ਇਹ ਪੌੜੀਆਂ 'ਚ ਖੜ ਕੇ ਪੌੜੀਆਂ ਦੀ ਰੇਲਿੰਗ ਫੜ ਲੈਣੀ ਆ ਤਾਂ ਕਿ ਆਪਾਂ ਗਿਰ ਨਾ ਜਾਈਏ। 5 ਤੋਂ 10 ਵਾਰੀ ਇੱਧਰ ਕਰਾਂਗੇ, 5 ਤੋਂ 10 ਵਾਰੀ ਇੱਧਰ ਕਰਾਂਗੇ। ਇਹ ਹੋਗੀ ਤੁਹਾਡੀ ਆਖਰੀ ਕਸਰਤ। ਸੋ ਇਹ ਸਨ ਆਸਾਨ ਕਸਰਤਾਂ। ਤੁਸੀਂ ਇਹ ਕਸਰਤਾਂ ਅਗਰ ਰੋਜ਼ਾਨਾ ਸਵੇਰੇ, ਦੁਪਹਿਰੇ, ਸ਼ਾਮ ਕਰਦੇ ਹੋ ਤਾਂ ਤੁਸੀਂ ਜੋ ਤੁਹਾਡੇ ਪੱਟਾਂ ਦੇ ਵਿੱਚ ਦਰਦ ਹੈ ਅਗਲੇ ਪਾਸੇ ਔਰ ਸਾਈਡ ਵਾਲੇ ਪਾਸੇ, ਤਾਂ ਬਹੁਤ ਜਲਦੀ ਠੀਕ ਹੋ ਸਕਦਾ ਹੈ। ਉਮੀਦ ਕਰਦਾ ਹਾਂ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।